ਮੁਬਾਰਕਬਾਦ ਦੇ ਦਈਏ ਸਾਡੇ ਭਰਾ ਏਕਮ ਫਤਾਹਪੁਰੀਏ ਨੂੰ, ਜਿਹਨੇ ਜ਼ਿੰਦਗੀ ਦਾ ਮੋਟਰਸਾਈਕਲ ਪਹਿਲਾ ਜਿੱਤ ਲਿਆ। ਇਹਦੇ ਉਸਤਾਦ ਨੂੰ ਵੀ ਮੁਬਾਰਕਬਾਦ ਹੈ, ਫਰੰਦੀਪੁਰੀਏ ਗੋਪੀ ਸਾਡੇ ਭਰਾ ਨੂੰ, ਤੇ ਪ੍ਰੀਤ ਦਾ ਬਹੁਤ ਵੱਡਾ ਧੰਨਵਾਦ ਮੱਖਣ ਸੰਧੂ ਦਾ, ਤੇ ਨਾਲ ਬਾਜੂ ਬੈਂਕਿਆਂ ਵਾਲੇ ਦਾ ਸਾਡੇ ਭਰਾ ਦਾ। ਜਿਹੜੇ ਵੀਰ ਲਾਈਵ ਦੇ ਵਿੱਚ ਕਮੈਂਟ ਕਰ ਰਹੇ ਸੀ ਵੀ ਗਰੀਬ ਬੰਦਾ ਮੋਟਰਸਾਈਕਲ ਦੇ ਦੇਣਾ ਚਾਹੀਦਾ ਤੇ ਸੰਗਤ ਵਿੱਚ ਰੱਬ ਵਸਦਾ ਹੈ ਤੇ ਸੰਗਤ ਦੀ ਅਰਦਾਸ ਉਹ ਮਾਲਕ ਸੁਣ ਲੈਂਦਾ, ਤੇ ਆ ਵਸਿਆ ਫਿਰ ਰੱਬ ਪ੍ਰੀਤ ਦੇ ਵਿੱਚ, ਆ ਵਸਿਆ ਬਾਜੂ ਦੇ ਵਿੱਚ, ਆ ਵਸਿਆ ਜਸਕਰਨ ਢਿੱਲੋਂ ਦੇ ਵਿੱਚ। ਇਹ ਮੋਟਰਸਾਈਕਲ ਸਾਡੇ ਭਰਾ ਨੂੰ ਮਾਨ ਸਨਮਾਨ ਦਿੱਤਾ ਜਾਣਾ ਹੈ। ਆ ਵਰਿੰਦਰ ਮਾਈਕ ਲੈ ਲਓ ਪਲੀਜ਼, ਤੁਹਾਡਾ ਬਹੁਤ।
ਤੇ ਆਜ਼ਾਦ ਸਾਡੇ ਵੀਰੋ ਕਿਰਪਾ ਕਰਕੇ ਆਉਣਗੇ। ਹੁਣ ਜਿਹੜਾ ਉਹੀ ਮੋਟਰਸਾਈਕਲ ਸਾਡੇ ਭਰਾ ਫਤਾਹਪੁਰੀਏ ਏਕਮ ਨੂੰ ਦਿੱਤਾ ਜਾਣਾ ਹੈ, ਇਹਦੇ ਵਿੱਚ ਸ਼ੱਕ ਵੀ ਕੋਈ ਨਹੀਂ। ਉਹ ਕਹਿਣ ਨੂੰ ਰੇਡ ਵੀ ਮੋਟਰਸਾਈਕਲ ਵਾਲੀ ਸੀ ਤੇ ਜੱਫਾ ਵੀ ਮੋਟਰਸਾਈਕਲ ਵਾਲਾ ਹੈ। ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੈ। ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਜਿੱਤਿਆ ਨੌਜਵਾਨ ਨੇ। ਜਿਨ੍ਹਾਂ ਜਿਨ੍ਹਾਂ ਨੂੰ ਇਸ ਮੋਟਰਸਾਈਕਲ ਦੀ ਖੁਸ਼ੀ ਹੈ, ਮਾਝੇ ਤੋਂ ਤਾੜੀਆਂ ਮਾਰ ਦਿਓ ਜ਼ੋਰਦਾਰ। ਦੇਖੋ, ਇਹ ਸਾਰਾ ਹੀ ਟੂਰਨਾਮੈਂਟ ਦੇ ਜਿਹੜੇ ਦਰਸ਼ਕ ਵੀਰ ਨੇ, ਸਾਰੇ ਹੀ ਖੁਸ਼ ਨੇ। ਮੈਂ ਜ਼ਰੂਰ ਜੀ, ਮੈਂ ਤਾਂ ਕਹਿ ਰਿਹਾ ਸੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੈ ਵੀ ਏਕਮ ਤਰਬੜਾ, ਬੜੀ ਖੁਸ਼ੀ ਹੋਈ ਹੈ ਵੀਰਿਆ। ਇਹ ਜਿੰਨੇ ਵੀ ਦਰਸ਼ਕ ਹੈ, ਉਹਨਾਂ ਦੇ ਦਿਲੀ ਤਮੰਨਾ ਸੀਗੀ ਇਹ, ਜੇਕਰ ਏਕਮ ਦਾ ਬੋਲਿਆ ਗਿਆ ਤੇ ਚਾਹੀਦਾ ਵੀ ਹੈ। ਲੈ ਵੀ ਭਾਈ ਲੱਧੂ ਵਾਲਿਆ ਪ੍ਰੀਤ, ਤੇਰਾ ਵੀ ਬਹੁਤ ਬਹੁਤ ਧੰਨਵਾਦ, ਔਰ ਜਸਕਰਨ ਢਿੱਲੋਂ ਵੀਰ ਦਾ, ਬੈਂਕਿਆਂ ਵਾਲੇ ਬਾਜੂ ਭਲਵਾਨ ਦਾ ਦਿਲ ਦੀਆਂ।